ਇਸ ਤਰ੍ਹਾਂ ਛੱਲਾ ਮੇਰਾ ਜੀਵੇ ਢੋਲਾ, Kuriyan Jawan Bapu Preshaan two. ਹੋ ਅੱਠ ਅਗਸਤ ਨੂੰ ਦੇਖਣ ਜਾਇਓ ਜ਼ਰੂਰ, ਹੋ ਅੱਠ ਅਗਸਤ ਨੂੰ ਦੇਖਣ ਜਾਇਓ ਜ਼ਰੂਰ। ਬਾਈ Karamjit Anmol ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ। ਇਹਦੇ ਵਿੱਚ ਜਿਹੜੀਆਂ ਸਾਡੀਆਂ ਧੀਆਂ ਤਿੰਨ ਲਈਆਂ ਨੇ, ਮੈਂ ਉਹਨਾਂ ਨਾਲ ਤੁਹਾਨੂੰ ਇੰਟਰੋਡਿਊਸ ਕਰ ਦੇਣਾ। ਸਭ ਤੋਂ ਪਹਿਲੇ ਨੰਬਰ ਤੇ ਬਹੁਤ ਹੀ ਵਧੀਆ ਫਨਕਾਰ ਮੰਨਤ, ਇੱਕ ਵਾਰੀ ਜ਼ੋਰਦਾਰ ਤਾੜੀ ਸਾਰੀਆਂ ਮਾਰ ਦਿਓ ਪਲੀਜ਼। ਉਸ ਤੋਂ ਬਾਅਦ ਗੁਨਵੀਨ ਮਨਚੰਦਾ, ਜ਼ੋਰਦਾਰ ਤਾੜੀਆਂ ਪਲੀਜ਼। ਉਸ ਤੋਂ ਬਾਅਦ ਬਹੁਤ ਹੀ ਵਧੀਆ ਐਕਟਰ ਤੇ ਸਿੰਗਰ ਅਵਨੂਰ, ਜ਼ੋਰਦਾਰ ਤਾੜੀਆਂ। ਤੇ ਉਸ ਤੋਂ ਬਾਅਦ ਕੈਪਟਨ ਆਫ the ship ਤੁਹਾਨੂੰ ਮਿਲਾਉਣ ਜਾ ਰਿਹਾ, ਜਿਨ੍ਹਾਂ ਨੇ ਫਿਲਮ ਡਾਇਰੈਕਟ ਕੀਤੀ ਹੈ, ਸਾਡੇ ਭਾਈ ਅਵਤਾਰ ਸਿੰਘ ਜੀ। ਇੱਕ ਵਾਰੀ ਖੁੱਲ ਕੇ ਤਾੜੀ ਮਾਰਿਆ ਕਰੋ ਜੀ। ਤੇ ਮੈਂ ਹੁਣ ਬਾਕੀ ਰਾਜਾ ਰਜਿੰਦਰ ਰਾਜਾ ਜੀ ਉਹ ਵੀ ਪਹੁੰਚੇ ਹੋਏ ਨੇ, ਤੇ ਮੈਂ ਮਾਈਕ ਦੇਣ ਜਾ ਰਿਹਾ ਸਾਡੇ ਡਾਇਰੈਕਟਰ ਸਾਹਿਬ ਅਵਤਾਰ ਸਿੰਘ ਜੀ ਨੂੰ, ਉਹ ਤੁਹਾਡੇ ਰੂਬਰੂ ਹੋਣਗੇ। ਸਰਦਾਰ ਅਵਤਾਰ ਸਿੰਘ ਜੀ, ਆਓ ਜੀ।
ਵਧੀਆ ਗਾਉਣ ਗੂਣ ਦਾ ਮਾਹੌਲ ਬਣਿਆ ਹੋਇਆ ਸੀ, ਮੈਨੂੰ ਤਾਂ ਵੈਸੇ ਵਿੱਚ ਬੁਲਾ ਲਿਆ। ਮੈਂ ਧੰਨਵਾਦੀ ਹਾਂ ਆਰਗੇਨਾਈਜ਼ਰ ਦਾ, ਜਿਨ੍ਹਾਂ ਨੇ ਤੁਹਾਡੇ ਹੋਣ ਦੀ ਲੋੜ ਨਹੀਂ ਹੁੰਦੀ, ਪਰ ਸਾਡੀ ਜਿਹੜੀ ਸੁਸਾਇਟੀ ਆ, ਸਾਡਾ ਸਮਾਜ ਹੈ, ਸਾਡੇ ਚਾਚੇ ਤਾਏ ਮਾਮੇ ਫੁੱਫੜ ਭੂਆ ਪਤਾ ਨਹੀਂ ਕੌਣ ਆ ਜਾਂਦੇ ਨੇ, ਆਂਢੀ ਗੁਆਂਢੀ, ਤੁਸੀਂ ਕੁੜੀ ਨੂੰ ਇੱਥੇ ਕਿਉਂ ਪੜ੍ਹਨ ਲਾਤਾ, ਤੁਸੀਂ ਕੁੜੀ ਨੂੰ ਇੱਥੇ ਕਿਉਂ ਭੇਜਦੇ ਹੋ? ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਸਾਡੀਆਂ ਤਿੰਨ ਕੁੜੀਆਂ ਸਿਖਾਉਣਗੀਆਂ ਤੁਹਾਨੂੰ ਵੀ ਕਿਵੇਂ ਸਬਕ ਸਿਖਾਉਣਾ ਉਹਨਾਂ ਨੂੰ। ਉਹਨਾਂ ਨੂੰ ਕੁੜੀਆਂ ਨੂੰ ਜਾਗਰੂਕ ਕਰਨ ਵਾਸਤੇ, ਉਹਨਾਂ ਦੇ ਹੱਕਾਂ ਨੂੰ ਜਾਗਰੂਕ ਕਰਨ ਵਾਸਤੇ ਥੋੜ੍ਹਾ ਜਿਹਾ ਇਮੋਸ਼ਨਲ ਤੜਕਾ ਹੈ, ਕਿਉਂਕਿ ਕੁੜੀਆਂ ਦਾ ਜਿਹੜਾ ਬਾਪ ਹੁੰਦਾ ਨਾ, ਉਹ ਸਾਡੀ ਸੁਸਾਇਟੀ ਕਰਕੇ ਬਹੁਤ ਪਰੇਸ਼ਾਨ ਰਹਿੰਦਾ ਹੈ। ਸੁਸਾਇਟੀ 'ਚ ਉਂਗਲਾਂ ਲਾਉਣ ਵਾਲੇ ਬਹੁਤ ਹੁੰਦੇ ਨੇ, ਪਰ ਕੁੜੀਓ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਹਾਂ ਕਿ ਜੇ ਤੁਹਾਡੇ ਨਖਰੇ ਕੋਈ ਸਭ ਤੋਂ ਵੱਧ ਝੱਲ ਸਕਦਾ ਹੈ, ਉਹ ਤੁਹਾਡਾ ਪਿਓ ਹੈ, ਉਸ ਤੋਂ ਬਿਨਾਂ ਕੋਈ ਨਹੀਂ ਝੱਲ ਸਕਦਾ। ਸੋ ਇਸੇ ਕਰਕੇ ਉਹ ਥੋੜ੍ਹਾ ਜਿਹਾ ਪਰੇਸ਼ਾਨ ਵੀ ਰਹਿੰਦਾ ਕਿ, ਕਿ ਮੇਰੀਆਂ ਧੀਆਂ ਨੂੰ ਕਿਸੇ ਚੀਜ਼ ਦੀ ਕੋਈ ਘਾਟ ਨਾ ਰਹਿ ਜਾਏ ਤੇ ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਧੀਆਂ ਦੀ ਫਿਲਮ ਹੈ, ਸੋ ਸਾਰਿਆਂ ਨੇ ਇਹ ਫਿਲਮ ਦੇਖਣ ਜ਼ਰੂਰ ਜਾਣਾ ਹੈ। ਫਿਲਮ ਦਾ ਨਾਮ ਹੈ Kuriyan Jawan Bapu Preshaan two. ਉਮੀਦ ਕਰਦਾ ਤੁਸੀਂ ਸਾਰਿਆਂ ਨੇ ਟ੍ਰੇਲਰ ਦੇਖਿਆ ਹੋਵੇਗਾ, ਜੇ ਨਹੀਂ ਦੇਖਿਆ ਤਾਂ YouTube ਤੇ ਜਾ ਕੇ ਦੇਖਿਓ ਜ਼ਰੂਰ। ਜੇ ਪਸੰਦ ਆਇਆ ਤਾਂ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਉੱਤੇ ਕਮੈਂਟ ਜ਼ਰੂਰ ਕਰਿਓ। Thank you very much. Karamjit ਭਾਈ, ਆ ਇੱਕ ਵਾਰੀ ਟ੍ਰੇਲਰ ਇੱਕ ਵਾਰੀ ਟ੍ਰੇਲਰ ਪਲੇ ਕਰ ਦਿਓ ਵੀਰ ਜੀ।
ਵਧੀਆ ਲੱਗਿਆ ਹੋਵੇਗਾ, ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਧੀਆਂ ਦੀ ਫਿਲਮਾਂ, ਭੈਣਾਂ ਦੀ ਫਿਲਮਾਂ, ਸਾਰਿਆਂ ਨੇ ਸਪੋਰਟ ਕਰਨਾ ਹੈ। YouTube ਤੇ ਜਾ ਕੇ ਟ੍ਰੇਲਰ ਚੈੱਕ ਕਰਨਾ ਹੈ ਤੇ ਉਹਨੂੰ ਸ਼ੇਅਰ ਜ਼ਰੂਰ ਕਰਨਾ ਹੈ, ਠੀਕ ਹੈ ਜੀ? ਇੱਕ ਕੁੜੀਆਂ, ਇੱਕ ਬੇਨਤੀ ਹੋਰ ਹੈ ਭੈਣੋ, ਤੁਸੀਂ ਸਾਡੇ ਜਿਹੜੇ ਅਸੀਂ ਬਾਪ ਹੁੰਦੇ ਹਾਂ, ਸਾਡੀ ਪੱਗ ਦਾ ਤਾਜ ਹੁੰਦੀ ਹੋ, ਸੋ ਉਹਨੂੰ ਤਾਜ ਨੂੰ ਵੀ ਮੇਨਟੇਨ ਰੱਖਣਾ ਤੁਸੀਂ ਸਾਰਿਆਂ ਨੇ, ਠੀਕ ਹੈ? Thank you.
ਹੁਣ ਆਪਾਂ ਅਹ, ਪਹਿਲੀ ਬੇਟੀ ਤੋਂ ਗਾਣਾ ਸੁਣ ਲਈਏ, ਬਹੁਤ ਸੋਹਣਾ ਗਾਉਂਦੀ ਹੈ। ਹਾਂਜੀ, ਸੁਣੀਏ ਜੀ, ਖੁੱਲ ਕੇ ਤਾੜੀ ਮਾਰ ਦਿਓ ਜਰਾ ਅਵਨੂਰ ਵਾਸਤੇ। ਆਓ ਜੀ, ਆਓ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਸਾਡੀ ਮੂਵੀ ਆ ਰਹੀ ਹੈ ਅੱਠ ਅਗਸਤ ਨੂੰ, Kuriyan Jawan Bapu Preshaan।
ਅੱਛਾ ਜੀ।
ਤੁਸੀਂ ਉਹ ਜ਼ਰੂਰ ਦੇਖ ਕੇ ਆਇਓ।
ਠੀਕ ਹੈ ਜੀ।
ਸਾਡੇ ਉਹ ਦਿਲ ਦੇ ਬਹੁਤ ਹੀ ਕਰੀਬ ਆ, ਮੈਨੂੰ ਲੱਗਦਾ ਤੁਹਾਨੂੰ ਵੀ ਬਹੁਤ ਪਸੰਦ ਆਊਗੀ। ਜਦੋਂ ਅੱਠ ਅਗਸਤ ਨੂੰ ਮੂਵੀ ਆਊਗੀ, ਮੈਨੂੰ ਲੱਗਦਾ ਤੁਹਾਡੇ ਵੀ ਦਿਲ ਦੇ ਕਰੀਬ ਹੋ ਜੂਗੀ। ਜਿੱਦਾਂ ਸਾਡੀ ਮੂਵੀ ਦੇ ਵਿੱਚ ਇੱਕ ਡਾਇਲੌਗ ਸੀ ਕਿ ਕੁੜੀਆਂ ਚਿੜੀਆਂ ਵਰਗੀਆਂ ਹੁੰਦੀਆਂ, ਬਾਜਾਂ ਦੇ ਡਰ ਤੋਂ ਇਹਨਾਂ ਨੂੰ ਕੈਦ ਨਾ ਕਰੋ, ਇਹਨਾਂ ਨੂੰ ਉੱਡਣ ਲਈ ਖੁੱਲ੍ਹਾ ਆਸਮਾਨ ਦਿਓ। ਤੇ ਮੈਂ ਸਾਰੇ ਘਰਦਿਆਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਪਲੀਜ਼ ਆਪਣੀਆਂ ਕੁੜੀਆਂ ਨੂੰ ਸਪੋਰਟ ਕਰੋ, ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿਓ। ਤੇ ਇੱਕ ਇੱਕ ਜ਼ਿੰਮੇਵਾਰੀ ਸਾਡੀ ਕੁੜੀਆਂ ਦੀ ਵੀ ਬਣਦੀ ਹੈ, ਮੇਰੀ, ਤੁਹਾਡੀ, ਸਾਰਿਆਂ ਦੀ, ਕਿ ਜੇ ਆਪਾਂ ਨੂੰ ਸਪੋਰਟ ਮਿਲ ਰਹੀ ਹੈ ਜਾਂ ਆਜ਼ਾਦੀ ਮਿਲ ਰਹੀ ਹੈ, ਆਪਾਂ ਨੂੰ ਉਸ ਆਜ਼ਾਦੀ ਦਾ ਕਦੇ ਫਾਇਦਾ ਨਹੀਂ ਚੱਕਣਾ ਚਾਹੀਦਾ। ਮੈਂ ਇਹੀ ਕਹੂੰਗੀ ਕਿ ਸਾਡੀ ਮੂਵੀ ਜ਼ਰੂਰ ਦੇਖ ਕੇ ਆਇਓ, ਅੱਠ ਅਗਸਤ ਨੂੰ ਰਿਲੀਜ਼ ਹੋ ਰਹੀ ਹੈ। ਤੇ ਸਾਡੀ ਮੂਵੀ ਦਾ ਹੀ ਇੱਕ ਗਾਣਾ ਹੈ ਤੇ ਮੈਂ ਉਹੀ ਸੁਣਾਉਂਗੀ। ਪੁੱਤਾਂ ਨਾਲੋਂ ਵੱਧ ਕੇ ਪਿਆਰੀਆਂ ਨੇ ਹੁੰਦੀਆਂ, ਬਾਪੂ ਰਾਜਾ ਧੀਆਂ ਰਾਜ ਦੁਲਾਰੀਆਂ ਨੇ ਹੁੰਦੀਆਂ। ਪੁੱਤਾਂ ਨਾਲੋਂ ਵੱਧ ਕੇ ਪਿਆਰੀਆਂ ਨੇ ਹੁੰਦੀਆਂ, ਬਾਪੂ ਰਾਜਾ ਧੀਆਂ ਰਾਜ ਦੁਲਾਰੀਆਂ ਨੇ ਹੁੰਦੀਆਂ। ਧੀ ਤੇ ਬਾਪੂ ਦੋ ਜਣੇ
ਇੱਕ ਦੂਜੇ ਲਈ ਹੀ ਬਣੇ,
ਧੀ ਤੇ ਬਾਪੂ ਦੋ ਜਣੇ
ਇੱਕ ਦੂਜੇ ਲਈ ਹੀ ਬਣੇ।
ਉਹਦੇ ਪਿਆਰ ਦਿਲਾਂ ਦੇ ਵਿੱਚੋਂ ਡੁੱਲ ਡੁੱਲ ਕੇ ਪੈਂਦਾ, ਕੁੜੀਆਂ ਜਵਾਨ ਹੋਈਆਂ ਬਾਪੂ ਪਰੇਸ਼ਾਨ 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 ਰਹਿੰਦਾ। ਕੁੜੀਆਂ ਜਵਾਨ ਹੋਈਆਂ ਬਾਪੂ ਪਰੇਸ਼ਾਨ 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 ਰਹਿੰਦਾ। Thank you so much.
ਜਿਸ ਦੀ ਗੁਣਵੀਤ ਮਨਚੰਦਾ ਤੁਹਾਡੇ ਨਾਲ ਗਾਣਾ।
ਜਾਂ ਗਾਣਾ ਜਾਂ ਗੱਲਾਂ ਕਰਨਗੇ ਜੀ, ਫਿਲਮ ਬਾਰੇ ਗੱਲ ਕਰਨਗੇ। ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਇੱਕ ਪਿਓ ਦੇ ਲਈ ਸਿਰਫ ਦੋ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ ਉਹਦੀ ਜ਼ਿੰਦਗੀ 'ਚ, ਇੱਕ ਉਹਦੀ ਧੀ ਤੇ ਉਹਦੀ ਧੀਆਂ ਦਾ ਸੁਪਨਾ। ਤੇ ਇੱਕ ਧੀ ਦੇ ਲਈ ਉਹਦੇ ਪਿਓ ਦੀ ਪੱਗ ਸਭ ਤੋਂ ਜ਼ਰੂਰੀ ਤੇ ਸਭ ਤੋਂ ਉੱਪਰ ਹੁੰਦੀ ਹੈ। ਇਹੀ ਮੈਸੇਜ ਸਾਡੀ ਮੂਵੀ Kuriyan Jawan Bapu Preshaan two ਦਿੰਦੀ ਹੈ। I hope ਤੁਸੀਂ ਟ੍ਰੇਲਰ ਦੇਖਿਆ, ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਇਹਨੂੰ ਜਾ ਕੇ ਸ਼ੇਅਰ ਜ਼ਰੂਰ ਕਰੋ ਤੇ ਅੱਠ ਅਗਸਤ ਨੂੰ ਥੀਏਟਰ ਵਿੱਚ ਸਾਨੂੰ ਮਿਲਣ ਆਓ ਤੇ ਮੂਵੀ ਦੇਖਣ ਪੱਕਾ ਆਓ। Thank you so much.
ਤੇ ਹੁਣ ਸਾਡੀ ਬਹੁਤ ਹੀ ਸੰਜੀਦਾ ਕੁੜੀ, ਫਿਲਮ ਦੇ ਵਿੱਚ ਹੀ ਇਸ ਤਰ੍ਹਾਂ ਦਾ ਕਿਰਦਾਰ ਹੈ ਤੇ ਵੈਸੇ ਵੀ ਸੰਜੀਦਾ ਹੈ, ਬਹੁਤ ਸਿਆਣੀਆਂ ਗੱਲਾਂ ਕਰਦੀ ਹੈ। ਮੈਂ ਗੁਜ਼ਾਰਿਸ਼ ਕਰਾਂਗਾ ਮੰਨਤ ਨੂੰ ਕਿ ਉਹ ਵੀ ਆਉਣ। ਇੱਕ ਵਾਰੀ ਜ਼ੋਰਦਾਰ ਤਾੜੀਆਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਐਨਰਜੀ ਤਾਂ ਵੈਸੇ ਹੈਗੀ ਨਹੀਂ, ਇੱਕ ਵਾਰੀ ਦੱਸ ਦਿਓ ਕਿਵੇਂ ਹੋ? ਇੰਨੇ ਮੁੰਡੇ ਖਲੋਤੇ ਆ, ਇਹਨਾਂ 'ਚ ਤਾਂ ਐਨਰਜੀ ਹੁੰਦੀ ਆ। ਸੋ I hope ਤੁਹਾਨੂੰ ਸਾਰੇ ਜਾਣੇ ਨੂੰ ਟ੍ਰੇਲਰ ਪਸੰਦ ਆਇਆ ਹੋਊਗਾ। ਜਿੰਨਾ ਖੂਬਸੂਰਤ ਟ੍ਰੇਲਰ ਹੈ ਨਾ, ਉਸ ਤੋਂ ਵੀ ਸੋਹਣੀ ਮੂਵੀ ਬਣਾਈ ਆ ਅਸੀਂ, ਸਿਰਫ because ਪਿੱਛੇ ਮੇਰੀ ਸਟਰੈਂਥ ਮੇਰੇ ਪਾਪਾ ਨੇ ਤੇ ਕਾਫੀ ਕੁੜੀਆਂ ਨੇ ਇੱਧਰ। I hope ਤੁਹਾਡੇ ਸਾਰੇ ਜਾਣਿਆਂ ਦਾ ਪਹਿਲਾ ਪਿਆਰ ਤੁਹਾਡੇ ਫਾਦਰ ਸਾਹਿਬ ਹੀ ਹੋਣਗੇ। ਐਂਡ ਜੇ ਤੁਸੀਂ ਫਿਲਮ ਦੇਖਣ ਜਾਓਗੇ ਅੱਠ ਅਗਸਤ ਨੂੰ, ਮੈਂ ਸ਼ਿਓਰਿਟੀ ਨਾਲ ਕਹਿੰਦੀ ਹਾਂ, ਜਦੋਂ ਤੁਸੀਂ ਥੀਏਟਰ ਹਾਲ ਚੋਂ ਬਾਹਰ ਨਿਕਲੋਗੇ, ਤੁਸੀਂ ਇੱਕ ਇਮੋਸ਼ਨ ਫੀਲ ਨਹੀਂ ਕਰੋਗੇ। ਇਹ ਫਿਲਮ ਦੇ ਬਹੁਤ ਰੰਗ ਨੇ ਤੇ ਤੁਸੀਂ ਹੱਸੋਗੇ ਵੀ, ਤੁਸੀਂ ਰੋਵੋਗੇ ਵੀ। ਤੇ ਸਭ ਤੋਂ ਵੱਡੀ ਗੱਲ, ਇੱਕ ਫਾਦਰ ਪ੍ਰਾਊਡ ਫੀਲ ਕਰੂਗਾ ਵੀ ਉਹਦੇ ਘਰੇ ਕੁੜੀ ਨੇ ਜਨਮ ਲਿੱਤਾ ਹੈ, ਤੇ ਕੁੜੀਆਂ ਪ੍ਰਾਊਡ ਫੀਲ ਕਰਨਗੀਆਂ ਵੀ ਅਸੀਂ ਕੁੜੀਆਂ, because ਸਾਨੂੰ ਬਹੁਤ ਰੋਕਿਆ ਜਾਂਦਾ ਹੈ ਰਿਸ਼ਤੇਦਾਰਾਂ ਵੱਲੋਂ, ਦੁਨੀਆ ਵੱਲੋਂ। ਪਰ ਹੁਣ ਸਮਾਂ ਬਦਲ ਰਿਹਾ ਹੈ, ਕੁੜੀਆਂ ਅੱਗੇ ਵੱਧ ਰਹੀਆਂ ਨੇ ਤੇ ਹੁਣ ਮੁੰਡੇ ਵੀ ਸਿਆਣੇ ਹੋ ਰਹੇ ਆ, ਤੇ ਤਾਂ ਹੀ ਮੈਨੂੰ ਲੱਗਦਾ ਹੈ ਅਸੀਂ ਸਾਰੇ ਜਾਣੇ ਵੀ ਇੱਧਰ ਹੈਗੇ ਆ। ਤੇ I hope ਤੁਸੀਂ ਸਾਰੇ ਜਾਣੇ ਸਾਡੀ ਫਿਲਮ ਦੇਖਣ ਜਾਓ, Kuriyan Jawan Bapu Preshaan two, ਅੱਠ ਅਗਸਤ।
ਕਿ ਅੱਠ ਅਗਸਤ ਨੂੰ Kuriyan Jawan Bapu Preshaan ਦੋ ਜ਼ਰੂਰ ਦੇਖਣ ਜਾਇਓ ਜੀ, ਕਿਉਂਕਿ ਤੇ ਬਾਕੀ ਕਰਮਜੀਤ ਅਨਮੋਲ ਬਾਈ ਨੂੰ, ਸਾਰੀ ਟੀਮ ਨੂੰ ਤੁਸੀਂ ਟਾਈਮ- ਮੈਂ ਗੁਜ਼ਾਰਿਸ਼ ਕਰਾਂਗਾ ਕਰਮਜੀਤ ਅਨਮੋਲ ਬਾਈ ਜੀ, ਖੁੱਲ ਕੇ ਤਾੜੀਆਂ ਪਲੀਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਆਏ ਹਾਂ ਤੁਹਾਡੇ ਸਾਹਮਣੇ, ਸਾਡੀ ਫਿਲਮ ਆ ਰਹੀ ਹੈ Kuriyan Jawan Bapu Preshaan two ਲੈ ਕੇ, ਉਹਦੇ ਲਈ। ਸੋ ਪਹਿਲੀ ਫਿਲਮ ਨੂੰ ਤੁਸੀਂ ਬਹੁਤ ਜ਼ਿਆਦਾ ਮਾਣ ਬਖਸ਼ਿਆ, ਕਿਉਂਕਿ ਸਾਡੇ ਸਾਡੀਆਂ ਫਿਲਮਾਂ ਦੇ ਵਿੱਚ ਵੀ ਜਾਂ ਗਾਣਿਆਂ ਦੇ ਵਿੱਚ ਵੀ ਐਦਾਂ ਦੀਆਂ ਫਿਲਮਾਂ ਹੋਣੀਆਂ ਚਾਹੀਦੀਆਂ ਜਿਨ੍ਹਾਂ ਦੇ ਵਿੱਚ ਸਾਨੂੰ ਪਰਿਵਾਰਕ ਰਿਸ਼ਤਿਆਂ ਬਾਰੇ ਦੱਸਿਆ ਜਾਵੇ। ਇਹੋ ਜਿਹੇ ਗਾਣੇ ਹੋਣੇ ਚਾਹੀਦੇ ਐ ਜਿਨ੍ਹਾਂ ਨੂੰ ਸੁਣ ਕੇ ਸਾਡੇ ਬੱਚੇ ਬੱਚੀਆਂ ਆਪਣੇ ਵਿਰਸੇ ਨਾਲ ਜੁੜੇ ਰਹਿਣ। ਸੋ ਇਹੀ ਸੁਨੇਹਾ ਦਿੰਦੀ ਹੈ ਸਾਡੀ ਫਿਲਮ Kuriyan Jawan Bapu Preshaan two. ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੇ ਟ੍ਰੇਲਰ ਵਧੀਆ ਲੱਗਿਆ ਹੋਵੇ ਤਾਂ ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਓ। Thank you so much. ਬਾਕੀ ਇਹ ਸਾਡੀਆਂ ਤਿੰਨ ਧੀਆਂ ਖੜੀਆਂ ਤੇ ਸਾਹਮਣੇ ਵੀ ਬਹੁਤ ਧੀਆਂ ਦਿਸ ਰਹੀਆਂ ਨੇ ਮੈਨੂੰ, ਤੇ ਧੀਆਂ ਦਾ ਇੱਕ ਗੀਤ ਛੋਟਾ ਜਿਹਾ ਮੈਂ ਸੁਣਾਉਣ ਲੱਗਿਆ, ਚਾਦਰ। ਪਹਿਲੇ ਤੋਂ। ਬਾਬਲ ਦੇ ਵਿਹੜੇ ਵਿੱਚ ਪਲ ਕੇ ਮੁਟਿਆਰ ਹੋਈ ਧੀ ਦੇ ਜਜ਼ਬਾਤਾਂ ਦੀ ਗੱਲ ਚਾਦਰ ਦੇ ਰੂਪ ਵਿੱਚ ਕਰਨ ਜਾ ਰਿਹਾ। ਕੱਲੀ ਕੱਲੀ ਗੱਲ ਸੁਣਨ ਵਾਲੀ ਹੈ। ਹਾਂਜੀ। ਬੂਰ ਪਿਆ ਅੰਬੀਆਂ ਨੂੰ ਮਾਏ, ਵਿੱਚ ਖੇਤੀ ਕਣਕਾਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸੀਂ ਸਿਦਕਾਂ ਨਾਲ ਨਿਭਾਈਆਂ, ਕੂੰਜਾਂ ਵਾਂਗ ਪਰੌਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ ਮੇਰਾ ਧਰਮੀ ਬਾਬਲ ਨੀ, ਦੇਸਾਂ ਦਾ ਰਾਜਾ। ਮੈਂ ਕਹਿ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ ਨੀ, ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ ਨੀ, ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ। Thank you ਜੀ। ਸੋ ਇੱਕ ਗੀਤ ਦੀ ਹੋਰ ਫਰਮਾਇਸ਼ ਆਈ ਸੀ ਪਿੱਛੇ ਜਦੋਂ ਲੈਫਟ ਦੇ ਵਿੱਚ ਸੀ ਯਾਰਾਂ ਵੇ। ਹਾਂਜੀ, ਇੱਥੋਂ ਹੀ ਪਹਿਲਾਂ ਪਹਿਲਾਂ। ਹਾਂ ਸੋਹਣਿਆ ਅੱਖੀਆਂ ਪਾ ਕੇ ਬੈਠਾ ਰਹਿ। ਹਾਂਜੀ, ਟੰਗ ਡੰਗ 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 ਡੰਗ। ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਯਾਰਾ ਵੇ, ਯਾਰਾ ਵੇ, ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ। ਹੋ ਕੰਡੇ ਤੇਰੇ ਰਾਹ ਦੇ ਚੁਣਦੀ ਮਰ ਜਾਵਾਂ, ਜੀ ਕਰਦਾ ਤੇਰੇ ਬੋਲ ਮੈਂ ਸੁਣਦੀ ਮਰ ਜਾਵਾਂ। ਓ ਕੰਡੇ ਤੇਰੇ ਰਾਹ ਦੇ ਚੁਣਦੀ ਮਰ ਜਾਵਾਂ, ਜੀ ਕਰਦਾ ਤੇਰੇ ਬੋਲ ਮੈਂ ਸੁਣਦੀ ਮਰ ਜਾਵਾਂ। ਓ ਵੰਜਲੀ ਬੁੱਲੀਆਂ ਨਾਲ ਛੁਹਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖਾਂ ਵੇ। ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ, ਓ ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ, ਓ ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ। Thank you ਜੀ, thank you so much. ਜਿਉਂਦੇ ਵਸਦੇ ਰਹੋ, ਤੁਸੀਂ ਇੰਨਾ ਟਾਈਮ ਕੱਢਿਆ ਔਰ।
ਅੱਠ ਤਰੀਕ ਨੂੰ ਫਿਲਮ ਜ਼ਰੂਰ ਦੇਖਣ ਜਾਇਓ, Kuriyan Jawan Bapu Preshaan two, ਤੇ ਸਾਨੂੰ ਉਮੀਦ ਹੈ ਕਿ ਤੁਹਾਡੀਆਂ ਉਮੀਦਾਂ ਤੇ ਇਹ ਫਿਲਮ ਖਰੀ ਜ਼ਰੂਰ ਉਤਰੂਗੀ, ਕਿਉਂਕਿ ਰਿਸ਼ਤਿਆਂ ਦੀ ਫਿਲਮ ਹੈ, ਬਾਪ ਬੇਟੀ ਦੇ ਰਿਸ਼ਤੇ ਨੂੰ ਦਰਸਾਉਂਦੀ ਫਿਲਮ ਹੈ Kuriyan Jawan Bapu Preshaan two.
two.
Thank you ਜੀ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ।
ਤੇ ਬਾਈ ਇੱਕ ਤਾੜੀ ਮਾਰ ਦਿਓ ਆ ਬੈਂਡ ਵਾਸਤੇ, ਬਹੁਤ ਹੀ ਸੋਹਣਾ ਵਜਾਇਆ ਇਹਨਾਂ ਨੇ, ਜਨੂਨ ਦਾ ਬੈਂਡ। ਤੁਸੀਂ ਵੀ ਕੋਈ ਪ੍ਰੋਗਰਾਮ ਹੈ ਤਾਂ ਬੁੱਕ ਜ਼ਰੂਰ ਕਰਿਓ, ਬਹੁਤ ਸੋਹਣਾ ਵਜਾਇਆ ਬੰਦੇ ਨੇ। Thank you so much.